ਦੋਸਤੋ, ਅੱਜ ਦੀ ਨੌਲੇਜ ਵਿੱਚ ਆਪਾਂ past perfect tense rule ਦੇ negative sentence rule ਬਾਰੇ ਜਾਣਨ ਵਾਲੇ ਹਾਂ। ਦੋਸਤੋ, ਇਸ ਵਿੱਚ ਉਹ ਸੈਂਟੈਂਸ ਹੋਣਗੇ ਜਿਨ੍ਹਾਂ ਵਿੱਚ ਨਹੀਂ ਕੀਤੀ ਗਈ ਹੋਵੇ, ਨਾ ਦਾ ਜ਼ਿਕਰ ਆਇਆ ਹੋਵੇ। ਤੇ ਦੋਸਤੋ, ਇਸ ਦੀ ਪਹਿਚਾਣ ਵਿੱਚ ਜਿਨ੍ਹਾਂ Punjabi ਦੇ ਵਾਕਾਂ ਮਗਰ ਚੁੱਕਾ ਸੀ, ਚੁੱਕੀ ਸੀ, ਚੁੱਕੇ ਸਨ, ਆ ਸੀ, ਇਹ ਸੀ, ਆ ਸੀ, ਲਿਆ ਸੀ, ਦਿੱਤਾ ਸੀ, ਕੀਤਾ ਸੀ ਆਵੇ, ਉਹ ਸਾਰੇ sentence past perfect tense rule ਦੇ ਵਿੱਚ ਹੀ ਆਉਣਗੇ। ਤੇ ਇਸ ਦਾ negative sentence rule ਹੋਵੇਗਾ ਪਹਿਲਾ ਸਬਜੈਕਟ, ਫਿਰ ਹੈਡ ਤੇ ਫਿਰ ਥਰਡ ਨੰਬਰ ਤੇ not ਤੇ ਫਿਰ ਦੋਸਤੋ ਆਪਣੀ ਵਰਬ ਦੀ ਥਰਡ ਫਾਰਮ। ਤੇ ਬਾਕੀ ਦੋਸਤੋ, ਤੁਸੀਂ ਇਸ ਹੈਡ ਦੇ ਨਾਲ I, we, you, they, he, she, it, name ਕੋਈ ਵੀ ਸਬਜੈਕਟ ਯੂਜ਼ ਕਰ ਸਕਦੇ ਹੋ। ਇਸ ਦੇ ਵਿੱਚ ਸਿੰਗੂਲਰ ਤੇ ਪਲੂਰਲ ਦਾ ਕੋਈ ਵੀ ਚੱਕਰ ਨਹੀਂ ਹੈ। ਐਗਜ਼ਾਮਪਲ ਦੇ ਨਾਲ ਸਮਝੋ, ਉਹ ਨਹੀਂ ਸੌਂ ਚੁੱਕਾ ਸੀ। ਦੋਸਤੋ, ਇਸ ਐਗਜ਼ਾਮਪਲ ਦੇ ਵਿੱਚ ਨਹੀਂ ਦਾ ਜ਼ਿਕਰ ਆ ਰਿਹਾ ਹੈ ਤੇ ਲਾਸਟ ਤੇ ਚੁੱਕਾ ਸੀ ਦਾ ਜ਼ਿਕਰ ਆ ਰਿਹਾ ਹੈ, ਤੇ ਆਪਣਾ ਇਹ ਸੈਂਟੈਂਸ ਬਣੇਗਾ ਰੂਲ ਮੁਤਾਬਿਕ he had not slept। ਮੈਂ ਪੈਸੇ ਨਹੀਂ ਦਿੱਤੇ ਸੀ। I had not given the money। ਸੋ ਦੋਸਤੋ, ਇਸ ਤਰ੍ਹਾਂ ਤੁਸੀਂ ਆਪਣੇ past perfect tense rule ਦੇ negative sentence rule ਬਣਾਉਣੇ ਹਨ। ਤੇ ਬਾਕੀ ਦੋਸਤੋ, ਜ਼ਿਆਦਾ ਜਾਣਕਾਰੀ ਲਈ ਤੁਸੀਂ ਆਪਣੀ ਇਸ ਵੀਡੀਓ ਨੂੰ ਦੇਖ ਸਕਦੇ ਹੋ। ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹ ਸਾਰੀ ਜਾਣਕਾਰੀ ਬਹੁਤ ਡਿਟੇਲ ਦੇ ਨਾਲ ਦੱਸੀ ਹੈ। ਤੇ ਬਾਕੀ ਤੁਹਾਨੂੰ ਵੀਡੀਓ ਵਧੀਆ ਲੱਗੀ, ਇਸ ਨੂੰ Like, Share ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।